ਹੈ ਤੁਹਾਡਾ ਮੇਰੇ ਚੈਨਲ amazing Life ਤੇ। ਤੇ ਜਿੱਦਾਂ ਦਾ ਆਪਣੇ ਚੈਨਲ ਦਾ ਨਾਮ ਆ, ਆਪਾਂ ਉੱਦਾਂ ਉੱਦਾਂ ਦੀ ਜ਼ਿੰਦਗੀ ਤੁਹਾਨੂੰ ਲਾਈਫ ਇੱਦਾਂ ਦੀ ਸ਼ੋਅ ਕਰਾਂਗੇ। ਤੇ ਅੱਜ ਆਪਾਂ ਇੱਕ ਜਗ੍ਹਾ ਘੁੰਮਣ ਆਏ ਸੀ, ਲੋਕੇਸ਼ਨ ਬਹੁਤ ਸੋਹਣੀ ਆ। ਤੇ ਦੇਖਿਓ ਇੱਧਰ ਇੱਕ ਖੂਬਸੂਰਤ ਜਿਹੀ ਲੇਕ ਆ ਗਈ। ਤੇ ਇੱਧਰ ਸਾਰਾ ਮਤਲਬ ਅਜੇ ਵਿੱਚ ਜਿੱਦਾਂ ਜਿੱਦਾਂ ਆਪਾਂ ਐਂਟਰ, ਗ੍ਰੀਨਰੀ ਦੇਖੋ ਕਿੱਦਾਂ, ਜਿੱਦਾਂ ਜਿੱਦਾਂ ਆਪਾਂ ਵਿੱਚ ਐਂਟਰੀ ਕਰਦੇ ਜਾਵਾਂਗੇ, ਹੋਰ ਸੋਹਣੀ ਸੋਹਣੀ ਜਿਹੜੀ ਲੋਕੇਸ਼ਨ ਆਪਾਂ ਨੂੰ ਦਿਖੂਗੀ। ਰਾਤ ਨੂੰ ਹੋਰ ਸੋਹਣਾ ਲੱਗਦਾ ਹੋਊਗਾ ਵੀ ਜਦੋਂ ਆਹ ਚੱਲਦੇ ਹੋਣਗੇ ਲਾਈਟ। ਆ ਦੇਖਿਓ, ਸ਼ਾਮ ਨੂੰ ਕੈਂਟੀਨ ਓਪਨ ਹੁੰਦੀ ਹੋਊਗੀ ਸ਼ਾਇਦ। ਪਰ ਤੁਸੀਂ ਲੋਕੇਸ਼ਨ ਦੇਖੋ ਕਿੱਡੀ ਸੋਹਣੀ। ਵਾਓ, ਬਹੁਤ ਸੋਹਣੀ ਲੋਕੇਸ਼ਨ ਬਣੀ ਹੈ ਯਾਰ, ਜ਼ਰੂਰ ਆਓ ਇੱਥੇ ਘੁੰਮਣ। ਇਹ ਲੋਕੇਸ਼ਨ ਹੈਗੀ ਆ ਜ਼ਿਲ੍ਹਾ ਬਠਿੰਡਾ ਦੇ ਵਿੱਚ। ਮੈਨੂੰ ਚੰਗੀ ਤਰ੍ਹਾਂ ਨਾਮ ਨਹੀਂ ਪਤਾ, ਜੋਗਰ ਪਾਰਕ ਸ਼ਾਇਦ ਕਹਿੰਦੇ ਇਹਨੂੰ। ਤੇ ਰੋਜ਼ ਗਾਰਡਨ ਦੇ ਵਾਲੇ ਰੋਡ 'ਤੇ ਹੈਗੀ ਇਹ ਲੋਕੇਸ਼ਨ। ਤੇ ਬਹੁਤ ਸੋਹਣੀ ਲੋਕੇਸ਼ਨ ਆ ਦੇਖੋ। ਉਹ ਬਠਿੰਡੇ ਦੀ ਮੇਨ ਡੈਸਟੀਨੇਸ਼ਨ ਥਰਮਲ। ਤੇ ਉਧਰ ਦੇਖੋ, ਧੁੱਪ ਥੋੜ੍ਹੀ ਸੀਗੀ ਤੇ ਆਪਾਂ ਸੋਚਿਆ ਥੋੜ੍ਹਾ ਜਿਹਾ ਬੈਠ ਜਾਈਏ ਇੱਥੇ, ਪਰ ਠੰਡੀ ਠੰਡੀ ਹਵਾ ਚੱਲ ਰਹੀ ਇੱਥੇ ਵੀ, ਬੜੀ ਸੋਹਣੀ ਲੋਕੇਸ਼ਨ ਦੇਖੋ। ਜਗ੍ਹਾ ਜਗ੍ਹਾ ਇੱਥੇ ਡਸਟਬਿਨ ਬਣਾਏ ਹੋਏ ਆ ਤੇ ਜੋ ਵੀ ਇੱਥੇ ਆਉਂਦਾ, ਮੈਂ ਆਉਣ ਵਾਲੇ ਵੀ ਵੀਰਾਂ ਨੂੰ ਵੀ ਇਹੀ ਸੁਜੈਸਟ ਕਰੂੰਗਾ ਕਿ ਥੋੜ੍ਹਾ ਜੋ ਵੀ ਕਚਰਾ ਨਾ ਡਸਟਬਿਨ ਦੇ ਵਿੱਚ ਸਿੱਟੋ ਤੇ ਫੇਰ ਹੀ ਆਹ ਜਗ੍ਹਾ ਆਪਾਂ ਬਚਾ ਸਕਦੇ ਹੈਗੇ। ਤੇ ਹਰ ਇੱਕ ਸੋਹਣੀ ਚੀਜ਼ ਨੂੰ ਬਚਾਓ, ਮੈਂ ਤਾਂ ਕਹਿੰਦਾ ਹਰ ਇੱਕ ਜਗ੍ਹਾ ਕਚਰਾ ਨਾ ਫੈਲਾਓ। ਤੇ ਜਿੱਦਾਂ ਦੀ ਆਹ ਸੋਹਣੀ ਲੱਗ ਰਹੀ, ਉੱਦਾਂ ਦਾ ਆਪਾਂ ਪੂਰਾ ਇੰਡੀਆ। ਕਿੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾਵਾਂ ਯਾਰ ਬਠਿੰਡੇ ਜ਼ਿਲ੍ਹੇ ਦੇ ਵਿੱਚ, ਬਹੁਤ ਘੈਂਟ ਸ਼ਹਿਰ ਆ। ਹਵਾ ਵਗ ਰਹੀ ਹੈਗੀ ਤੇ ਆਵਾਜ਼ ਕਲੀਅਰ ਨਹੀਂ ਆ ਰਹੀ ਹੋਣੀ, ਬਟ ਇੱਕ ਵਾਰੀ ਜਗ੍ਹਾ ਤੁਸੀਂ ਦੇਖੋ। ਆਹ ਨੇੜੇ ਆਪਣੇ ਹੈਗਾ ਛੋਟਾ ਜਿਹਾ ਇੱਕ ਐਕਸਰਸਾਈਜ਼ ਕਰਨ ਵਾਸਤੇ ਬਣਾਇਆ ਹੈਗਾ। ਆਸੇ ਪਾਸੇ ਦੇ ਜੋ ਵੀ ਮੁਹੱਲੇ ਦੇ ਲੋਕ ਉਹ ਹਰ ਰੋਜ਼ ਪਾਰਕ ਵਿੱਚ ਆਉਂਦੇ ਹੋਣਗੇ ਤੇ ਇੱਥੇ ਐਕਸਰਸਾਈਜ਼ ਕਰਦੇ ਹੋਣਗੇ। ਹੈਲਥ ਠੀਕ ਰਹਿੰਦੀ ਹੈਗੀ ਇੱਦਾਂ ਦੇ ਨੇਚਰ ਵਿੱਚ ਰਹਿਣ ਦੀ। ਪਰ ਬਹੁਤ ਸੋਹਣਾ ਬਣਾਇਆ ਹੋਇਆ ਯਾਰ।
ਆਉਣ ਵਾਲੇ ਵਲੋਗਾਂ ਦੇ ਵਿੱਚ ਬਠਿੰਡੇ ਦੇ ਵਿੱਚ ਜਿਹੜੀਆਂ ਮੇਨ ਮੇਨ ਡੈਸਟੀਨੇਸ਼ਨ ਆ, ਸੋਹਣੀਆਂ ਸੋਹਣੀਆਂ ਜਗ੍ਹਾਵਾਂ, ਆਪਾਂ ਤੁਹਾਨੂੰ ਹਰ ਇੱਕ ਵਲੋਗ ਦੇ ਵਿੱਚ ਲੈ ਕੇ ਆਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਗ੍ਰੀਨਰੀ। ਕਿਉਂ ਲੱਗ ਰਹੀ ਹੈ ਕਿ ਨਹੀਂ ਐਂਡ? ਉਹ ਮੇਰੀ ਵਾਈਫ ਵਲੋਗ ਬਣਾ ਰਹੀ ਹੈ, ਉੱਪਰ ਚੜੀ ਬੈਠੀ ਹੈ, ਦੇਖੋ। ਆ ਦੇਖੋ ਜੀ, ਦੱਸੋ ਕਮੈਂਟ ਕਰਕੇ ਆਹ ਟਰੀ ਕਿਹਨੇ ਕਿਹਨੇ ਦੇਖਿਆ ਪਹਿਲਾਂ। ਤਣੇ ਵੀ ਗ੍ਰੀਨ ਕਲਰ ਦੇ ਆ, ਮਿਕਸ ਹੋ ਜਾਂਦਾ ਘਾਹ ਦੇ ਵਿੱਚ। ਤੇ ਬਾਕੀ ਲੋਕੇਸ਼ਨ ਤਾਂ ਸੋਹਣੀ ਹੈ ਹੀ। ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਲੋਕੇਸ਼ਨਾਂ ਲੈ ਕੇ ਆਵਾਂਗੇ, ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਲੈ ਕੇ ਆਵਾਂਗੇ। ਬਸ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅੱਜ ਤੋਂ, ਤੇ ਬੈਲ ਆਈਕਨ ਦੀ ਜਿਹੜੀ ਘੰਟੀ ਹੈਗੀ ਆ ਉਹਨੂੰ ਦਬਾ ਦਿਓ ਤਾਂ ਕਿ ਮੇਰੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਅਪਡੇਟ ਮਿਲ ਸਕਣ। ਤੇ ਆਪਾਂ ਤੁਹਾਨੂੰ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਵਿਜ਼ਿਟ ਕਰਾਵਾਂਗੇ ਜੋ ਕਿ ਆਪਣੇ ਪੰਜਾਬ ਦੇ ਅੰਦਰ ਹੋਣਗੀਆਂ। ਆਪਾਂ ਤੁਹਾਨੂੰ ਆਪਣੇ ਪੰਜਾਬ ਦੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਦਿਖਾਵਾਂਗੇ। ਫਿਲਹਾਲ ਤੁਹਾਨੂੰ ਬਠਿੰਡੇ ਜ਼ਿਲ੍ਹੇ ਦੀਆਂ ਜੋ ਵੀ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਆਪਾਂ ਤੁਹਾਨੂੰ ਵਿਜ਼ਿਟ ਕਰਾਵਾਂਗੇ। ਆਹ ਬਠਿੰਡੇ ਜ਼ਿਲ੍ਹੇ ਦੀ ਪਾਰਕ ਹੈਗੀ, ਜੋਗਰ ਪਾਰਕ, ਬਹੁਤ ਸੋਹਣੀ ਲੱਗ ਰਹੀ ਹੈ ਸਾਨੂੰ। ਅਸੀਂ ਪਹਿਲਾਂ ਨਹੀਂ ਕਦੇ ਆਏ ਸੀਗੇ ਤੇ ਅੱਜ ਅਸੀਂ ਆਏ ਆਂਗੇ, ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਆਪਣਾ ਜਿਹੜਾ ਹੈਗਾ ਟੂਰਿਸਟ ਪਲਾਨ ਸਾਂਝਾ ਕਰ ਲਾਂ। ਸੋਹਣੇ ਸੋਹਣੇ ਦਰਖਤ ਲੱਗੇ ਹੋਏ ਦੇਖੋ। ਆਪਾਂ ਉਹ ਸਾਰਾ ਘੁੰਮ ਕੇ ਆ ਗਏ ਤੇ ਗਰਮੀ ਦੀ ਵਜ੍ਹਾ ਕਰਕੇ ਆਪਣਾ ਜਿਹੜਾ ਹੈਗਾ ਸੀ ਫੋਨ ਦਾ ਕੈਮਰਾ ਸੀਗਾ ਨਾ, ਉਹ ਹੀਟਿੰਗ 'ਚ ਵਿੱਚ ਚਲਾ ਗਿਆ ਸੀ, ਹੀਟ ਹੋ ਗਿਆ ਸੀਗਾ ਤੇ ਵਲੋਗ ਨਹੀਂ ਬਣਾ ਸਕੇ ਆਪਾਂ। ਤੇ ਉੱਥੋਂ ਸਾਰਾ ਆਪਾਂ ਤੁਹਾਨੂੰ ਦਿਖਾ ਕੇ ਘੁੰਮ ਕੇ ਆ ਚੁੱਕੇ ਹਾਂ। ਇੱਥੋਂ ਆਪਾਂ ਐਂਡ ਕਰਦੇ ਹਾਂ, ਤਾਂ ਫਿਰ ਘੁੰਮ ਕੇ ਆਪਾਂ ਫਿਰ ਉਸੇ ਲੋਕੇਸ਼ਨ 'ਤੇ ਚੱਲ ਜਾਂਗੇ ਜਿੱਥੋਂ ਆਪਾਂ ਪਹਿਲਾਂ ਸਟਾਰਟ ਹੋਏ ਸੀ। ਤੇ ਮਤਲਬ ਕਦਮ ਕਦਮ 'ਤੇ ਲੋਕੇਸ਼ਨ ਪਿਆਰੀ ਆ ਯਾਰ। ਆਹ ਦੇਖੋ, ਆਹ ਵੀ ਬਹੁਤ ਸੋਹਣੀ ਲੋਕੇਸ਼ਨ, ਇੱਥੇ ਆਪਾਂ ਹੁਣ ਤੁਰੇ ਆ ਰਹੇ ਹਾਂ। ਸ਼ਾਮ ਦੇ ਟਾਈਮ ਤੁਸੀਂ ਆ ਕੇ ਇੱਥੇ ਟਾਈਮ ਸਪੈਂਡ ਕਰ ਸਕਦੇ ਹੋ, ਹੈ ਨਾ, ਇੱਥੇ ਬੈਠ ਸਕਦੇ ਹੋ। ਸ਼ਹਿਰ ਤੋਂ ਬਿਲਕੁਲ ਅਲੱਗ ਦੁਨੀਆ ਬਣਾਈ ਗਈ ਆ। ਦੇਖੋ।
ਜਾ ਰਹੇ ਹਾਂ ਆਪਾਂ ਹੌਲੀ ਹੌਲੀ ਤੇ ਜਾਂਦੇ ਜਾਂਦੇ ਤੁਹਾਨੂੰ ਖੂਬਸੂਰਤ ਖੂਬਸੂਰਤ ਲੋਕੇਸ਼ਨਾਂ ਦਿਖਾ ਜਾਈਏ। ਦੇਖੋ, ਜ਼ਰੂਰ ਆਓ ਇੱਥੇ ਘੁੰਮਣ, ਜ਼ਰੂਰ ਆਓ, ਤੁਹਾਨੂੰ ਵਧੀਆ ਲੱਗੂਗਾ। ਤੇ ਜਦੋਂ ਆਪਾਂ ਨਵੀਆਂ ਨਵੀਆਂ ਆਪਾਂ ਲੋਕੇਸ਼ਨਾਂ ਘੁੰਮਦੇ ਹਾਂ ਨਾ, ਹਰ ਇੱਕ ਜਗ੍ਹਾ ਨਵੀਂ ਘੁੰਮਦੇ ਹਾਂ, ਤਾਂ ਆਪਾਂ ਡਿਪਰੈਸ਼ਨ ਤੋਂ ਬਚਦੇ ਹੈਗੇ। ਤੇ ਇੱਕ ਹੀ ਜ਼ਿੰਦਗੀ ਮਿਲੀ ਦੋਸਤੋ, ਜ਼ਰੂਰ ਵਿਜ਼ਿਟ ਕਰੋ, ਹੈ ਨਾ? ਜੋ ਵੀ ਆਪਾਂ ਨੂੰ ਚੰਗਾ ਲੱਗਦਾ, ਜ਼ਰੂਰ ਕਰੋ ਉਹ ਚੀਜ਼। ਤੇ ਇੱਥੇ ਆਪਾਂ ਆਪਣਾ ਜਿਹੜਾ ਹੈਗਾ ਵਲੌਗ ਉਹ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।